ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ ਫੁੱਲੇ, ਜੈ ਭੀਮ,
ਜੈ ਭੀਮ, ਜੈ ਭੀਮ,
ਜੈ ਸਵਿਤਰੀ, ਜੈ ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ ਸਵਿਤਰੀ, ਜੈ ਭੀਮ,
ਜੈ ਭੀਮ, ਜੈ ਭੀਮ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਵਾਜ਼
ਅੰਬੇਡਕਰ,
ਆਵਾਜ਼
ਅੰਬੇਡਕਰ।
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ ਫੁੱਲੇ, ਜੈ ਭੀਮ,
ਜੈ ਭੀਮ, ਜੈ ਭੀਮ,
ਜੈ ਸਵਿਤਰੀ, ਜੈ ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ ਫੁੱਲੇ, ਜੈ ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ, ਜੈ ਸਵਿਤਰੀ, ਜੈ ਭੀਮ,
ਜੈ ਭੀਮ, ਜੈ ਭੀਮ,
ਜੈ ਫੁੱਲੇ, ਜੈ ਭੀਮ,
ਜੈ ਭੀਮ, ਜੈ ਭੀਮ। ਥੋੜਾ ਥੋੜਾ ਗੈਪ ਦੇ ਕੇ ਰੱਖੋ ਬਈ, ਗੈਪ ਦੇ ਕੇ ਰੱਖੋ ਬਈ।
ਕੀ ਨਾਮ ਹੈ ਆਪਣਾ?
ਹਾਂਜੀ, ਮੇਰੇ ਵੱਲੋਂ ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਯੂਨੀਵਰਸਿਟੀ ਕਾਲਜ ਯੂਨੀਵਰਸਿਟੀ ਕਾਲਜ ਮੂਣਕ ਤੋਂ ਅਸੀਂ ਵਿਦਿਆਰਥੀ ਆਏ ਹਾਂ ਤੇ Doctor Ambedkar Student Front of India ਸਾਡੀ ਸਟੂਡੈਂਟ ਯੂਨੀਅਨ ਹੈ, ਉਹਦੇ ਨਾਲ ਅਸੀਂ ਜੁੜੇ ਹੋਏ ਹਾਂ ਕਾਫੀ ਟਾਈਮ ਤੋਂ। ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਹਾਂ ਇੱਕ ਵੱਡੇ ਲੈਵਲ ਤੇ ਕਲਾ ਭਵਨ ਤੇ ਮਹਾਨ ਸ਼ਖਸੀਅਤਾਂ ਸਾਡੇ ਸਮਾਜ ਦੀਆਂ, ਬਹੁਤ ਹੀ ਮਹਾਨ ਪੜ੍ਹੇ ਲਿਖੇ ਇਨਸਾਨ ਪਹੁੰਚ ਰਹੇ ਨੇ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਜਿਨ੍ਹਾਂ ਨੂੰ ਓਨਲੀ ਸੰਵਿਧਾਨ, ਆਪਣੇ ਭਾਰਤੀ ਸੰਵਿਧਾਨ ਦਾ ਨਿਰਮਾਤਾ ਤੇ ਦਲਿਤਾਂ ਦਾ ਮਸੀਹਾ ਕਹਿ ਕੇ ਇੱਕ ਸਾਈਡ ਕੀਤਾ ਜਾ ਰਿਹਾ। ਸਾਡੀ ਸੋਚ ਹੈ, ਸਾਡੀ ਇੱਕ ਮੰਗ ਹੈ, ਅਸੀਂ ਇੱਕ ਸੁਨੇਹਾ ਲੈ ਕੇ ਚੱਲੇ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਇੱਕ ਸਾਈਡ ਕਰਕੇ ਜਾਂ ਦੋ ਚੀਜ਼ਾਂ ਕਰਕੇ ਇੱਕ ਪਾਸੇ ਨਾ ਕੀਤਾ ਜਾਵੇ, ਕਿਉਂਕਿ ਉਸ ਮਹਾਨ ਇਨਸਾਨ ਦੀ ਜਿੰਨੀ ਦੇਣ ਹੈਗੀ ਹੈ ਆਪਣੇ ਦੇਸ਼ ਦੇ ਵਿੱਚ, ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਦੁਨੀਆ ਦੇ, ਜਿਨ੍ਹਾਂ ਕੋਲ ਨੌ ਭਾਸ਼ਾਵਾਂ ਦਾ ਗਿਆਨ ਤੇ ਬੱਤੀ ਡਿਗਰੀਆਂ ਵਾਲੇ ਉਸ ਮਹਾਨ ਇਨਸਾਨ ਦਾ ਅਸੀਂ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਹਾਂ, ਜਿਨ੍ਹਾਂ ਨੇ ਸਾਨੂੰ ਹੱਕ ਦਿੱਤਾ। ਜਿਹੜੇ ਜਿਸ ਸਮਾਜ ਦੇ ਵਿੱਚ ਔਰਤਾਂ ਨੂੰ, ਕੁੜੀਆਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀਗਾ, ਉਹਨਾਂ ਨੇ ਸਿਰ ਦਾ ਤਾਜ ਬਣਾਇਆ। ਅੱਜ ਆਪਣੇ ਰਾਸ਼ਟਰਪਤੀ ਜੋ ਇੱਕ ਔਰਤ ਹੈ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਕਿਰਪਾ ਹੈ। ਜਦੋਂ ਉਹਨਾਂ ਦਾ ਇੰਟਰਵਿਊ ਸਾਹਮਣੇ ਆਇਆ, ਪਹਿਲੀ ਵਾਰੀ ਉਹਨਾਂ ਦੀ ਸਪੀਚ ਆਈ, ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅੱਜ ਮੈਂ ਜਿਸ ਸਥਾਨ ਉੱਤੇ ਖੜੀ ਹਾਂ, ਜੋ ਪੋਜੀਸ਼ਨ ਹੈ, ਜੇਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸਾਡੇ ਬਾਰੇ ਹਿੰਦੂ ਕੋਡ ਬਿੱਲ ਨਾ ਬਣਾਉਂਦੇ ਤਾਂ ਇਸ ਪੋਜੀਸ਼ਨ ਤੇ ਅਸੀਂ ਨਹੀਂ ਹੁੰਦੇ। ਠੀਕ ਹੈ, ਤੇ ਬਾਕੀਆਂ ਗੱਲਾਂ ਆਪਣੇ ਸਾਰੇ ਸਾਥੀ ਸਾਡੇ ਨਾਲ ਆਏ ਨੇ ਯੂਨੀਵਰਸਿਟੀ ਕਾਲਜ ਮੂਣਕ ਤੋਂ, ਹੋਰ ਵੀ ਪਿੰਡਾਂ ਦੇ ਵਿੱਚ ਬਹੁਤ ਸਾਰੇ ਸਾਥੀ ਆਏ ਨੇ। ਅਸੀਂ ਇਸ ਵਾਰੀ ਆਪਾਂ ਦੋ ਬੱਸਾਂ ਲੈ ਕੇ ਆਏ ਹਾਂ। ਪਿਛਲੀ ਵਾਰ ਜਦੋਂ ਪ੍ਰੋਗਰਾਮ ਕੀਤਾ ਸੀ ਤਾਂ ਇੱਕ ਬੱਸ ਆਈ ਸੀ। ਐਤਕੀ ਜਦੋਂ ਪਤਾ ਲੱਗਿਆ ਲੋਕਾਂ ਨੂੰ ਸਾਡੀਆਂ ਰੁਝਾਨ ਦੇਖਿਆ ਤੇ Doctor Ambedkar Student Front of India ਵੱਲੋਂ ਕੀਤੇ ਜਾ ਰਹੇ ਕੰਮ ਲੋਕਾਂ ਦੇ ਸਾਹਮਣੇ ਆਏ, ਤਾਂ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਫੈਲੀ ਹੋਈ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਉਹਨਾਂ ਦੀ ਸੋਚ ਦੇ ਨਾਲ ਜੁੜਨ ਦੀ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜੋ ਵਿਚਾਰ ਸੀ, ਤਿੰਨ ਮੂਲ ਸੀ, ਜਿਹੜੇ ਆਪਾਂ ਨੇ ਉਹਨਾਂ ਨੇ ਮੂਲ ਮੰਤਰ ਦਿੱਤੇ ਸੀਗੇ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਵਿਦਿਆਰਥੀ ਪੜ੍ਹ ਰਹੇ ਨੇ ਤੇ ਯੂਨੀਅਨ ਦੇ ਵਿੱਚ ਆ ਕੇ ਜੁੜ ਰਹੇ ਨੇ, ਸੰਘਰਸ਼ ਕਰ ਰਹੇ ਨੇ। ਉਹਨਾਂ ਦਾ ਜੋ ਵੀ ਹੱਕ ਮਾਰੇ ਜਾ ਰਹੇ ਨੇ ਜਾਂ ਸਰਕਾਰਾਂ ਦੁਆਰਾ ਜਾਂ ਕਿਸੇ ਪਾਰਟੀ ਦੁਆਰਾ, ਤਾਂ ਵਿਦਿਆਰਥੀਆਂ ਨੂੰ ਅਸੀਂ ਸਮੇਂ-ਸਮੇਂ ਤੇ ਜਾਗਰੂਕ ਕਰਦੇ ਹਾਂ। ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਪ੍ਰੋਗਰਾਮ ਤੋਂ ਬਿਨਾਂ ਵੀ Doctor Ambedkar Student Front of India ਵਿਦਿਆਰਥੀਆਂ ਦੀ ਜਿੰਨੀ ਵੀ ਸਮੱਸਿਆ ਹੁੰਦੀ ਹੈ, ਭਾਵੇਂ ਰਿਜ਼ਲਟ ਦੀ ਹੈ, ਭਾਵੇਂ ਆਰ ਐਲ ਐਫ ਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹੈ, ਦਿਨ ਰਾਤ ਉਹਨਾਂ ਦੀ ਹੈਲਪ ਕਰਨ ਦੇ ਲਈ ਤਿਆਰ ਰਹਿੰਦੀ ਹੈ। ਤੇ ਬਾਕੀ ਗੱਲਾਂ ਮੇਰੇ ਨਾਲ ਸਾਥੀ ਹੈ ਮਨਪ੍ਰੀਤ ਜੀ, ਸਾਡੇ ਸੀਨੀਅਰ ਨੇ, ਬਾਕੀ ਗੱਲਾਂ ਤੁਹਾਡੇ ਨਾਲ। ਹਾਂਜੀ
ਚਲੋ ਅੱਗੇ ਹੋ ਜਾਓ ਫਿਰ ਅੱਗੇ।
ਮੁੰਡੇ ਦੀ ਕਰਾ ਦਈਏ।
ਅਰੇ ਇੱਕ ਅੱਜ ਕੱਢੀ ਲੋਕ ਆ ਗਿਆ। ਚਲ ਕੋਈ ਨਹੀਂ, ਟੋਕਨ ਟੋਕਨ ਬੋਲ ਦੇ ਤੂੰ।
ਨਾਰੇ ਲਾ ਲੈਂਦੇ
ਹਾਂ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਅਸੀਂ ਦੋ ਬੱਸਾਂ ਭਰ ਕੇ ਆਏ ਹਾਂ ਸੰਗਰੂਰ ਜ਼ਿਲ੍ਹੇ ਤੋਂ, ਜਿਸ ਦੇ ਵਿੱਚ ਨਿਆਲ ਕਾਲਜ ਤੋਂ ਆਏ ਨੇ, ਮੂਣਕ ਮੂਣਕ ਕਾਲਜ ਤੋਂ ਆਏ ਨੇ, ਅਲੱਗ ਅਲੱਗ ਪਿੰਡਾਂ ਤੋਂ ਸਾਥੀ ਆਏ ਨੇ ਤੇ ਇੱਥੇ ਆ ਕੇ ਅਸੀਂ ਬਾਬਾ ਸਾਹਿਬ ਦੇ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਤੇ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ।
ਚਲੋ।
ਮਨਪ੍ਰੀਤ, ਚਲੋ ਬਈ।
ਦੁਬਾਰਾ ਕਰ।
ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ
ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਸਾਵਿਤਰੀ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਫੁੱਲੇ, ਜੈ ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਸਾਵਿਤਰੀ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਜੈ ਫੁੱਲੇ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਮਾਈ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਅਸ਼ੋਕੇ, ਜੈ ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। Doctor Ambedkar Student Front of India ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Doctor Ambedkar Student Front of India ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
जब तक सूरज चांद रहेगा, जब तक सूरज चांद रहेगा,
ਬਾਬਾ ਸਾਹਿਬ ਤੇਰਾ ਨਾਮ ਰਹੇਗਾ।
जब तक सूरज चांद रहेगा,
ਬਾਬਾ ਸਾਹਿਬ ਤੇਰਾ ਨਾਮ ਰਹੇਗਾ।
बाबा साहब अमर है, बाबा साहब अमर है। Doctor Ambedkar Student Front of India ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
DASFI ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
जब तक सूरज चांद रहेगा,
ਬਾਬਾ ਸਾਹਿਬ ਤੇਰਾ ਨਾਮ ਰਹੇਗਾ।
जब तक सूरज चांद रहेगा,
ਬਾਬਾ ਸਾਹਿਬ ਤੇਰਾ ਨਾਮ ਰਹੇਗਾ।
ਜੈ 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 ਭੀਮ,
ਭੀਮ, ਜੈ ਭੀਮ,
ਜੈ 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 ਭੀਮ, ਜੈ ਜੈ। ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ। DASFI ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੀ ਯੂਨੀਅਨ ਜਿੰਦਾਬਾਦ। ਬਾਬਾ ਸਾਹਿਬ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਅਮਰ ਰਹੇ।
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ ਫੁੱਲੇ, ਜੈ ਭੀਮ,
ਜੈ ਭੀਮ, ਜੈ ਭੀਮ,
ਜੈ ਫੂਲੇ, ਜੈ ਭੀਮ, ਜੈ ਸਾਵਿਤਰੀ, ਜੈ ਭੀਮ,
ਜੈ ਭੀਮ, ਜੈ ਭੀਮ।
ਹਮਾਰਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਮਾਰਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਵਾਜ਼ ਦੋ, ਆਵਾਜ਼ ਦੋ,
ਹਮ ਏਕ ਹੈਂ। ਹਮ ਏਕ ਹੈਂ।
ਜੈ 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 ਭੀਮ,
ਜੈ ਭੀਮ, ਜੈ ਭੀਮ।
ਜੈ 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 ਭੀਮ,
ਜੈ ਭੀਮ, ਜੈ ਭੀਮ।
ਜੈ ਫੂਲੇ, ਜੈ ਭੀਮ,
ਜੈ ਭੀਮ, ਜੈ ਭੀਮ।
ਜੈ ਫੂਲੇ, ਜੈ ਭੀਮ,
ਜੈ ਭੀਮ, ਜੈ ਭੀਮ।
ਜੈ ਸਾਵਿਤਰੀ, ਜੈ ਭੀਮ,
ਜੈ ਭੀਮ, ਜੈ ਭੀਮ। ਜੈ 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 ਭੀਮ, ਜੈ ਭੀਮ, ਜੈ ਭੀਮ। ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। Doctor Ambedkar Student Front of India ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Doctor Ambedkar Student Front of India ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ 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 ਭੀਮ, ਜੈ ਭੀਮ, ਜੈ ਭੀਮ। ਪੰਜਾਬੀ ਯੂਨੀਵਰਸਿਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਭੀਮ। ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। Doctor Ambedkar Student Front of India ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Doctor Ambedkar Student Front of India ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ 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 ਭੀਮ, ਜੈ ਭੀਮ, ਜੈ ਭੀਮ। ਜੈ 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 ਭੀਮ, ਜੈ ਭੀਮ।
ਜੈ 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 ਭੀਮ,
ਜੈ ਭੀਮ, ਜੈ ਭੀਮ।
ਜੈ ਫੂਲੇ, ਜੈ ਭੀਮ, ਜੈ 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 ਭੀਮ।
ਜੈ।
ਵੀਰੇ ਗਗਨ ਅੱਗੇ ਆ ਜਾ, ਮੈਂ ਕਰੀਏ। ਜੈ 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 ਭੀਮ,
ਜੈ ਭੀਮ, ਜੈ ਭੀਮ।
ਜੈ ਫੂਲੇ, ਜੈ ਭੀਮ,
ਜੈ ਭੀਮ, ਜੈ ਭੀਮ।
ਆਵਾਜ਼ ਦੋ,
ਹਮ ਏਕ ਹੈਂ।
ਆਵਾਜ਼ ਦੋ,
ਹਮ ਏਕ ਹੈਂ।
ਜੈ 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 ਭੀਮ,
ਜੈ ਭੀਮ, ਜੈ ਭੀਮ। ਜੈ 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 ਭੀਮ,
ਜੈ ਭੀਮ, ਜੈ ਭੀਮ।
Doctor Ambedkar Student Front of India ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
Doctor Ambedkar Student Front ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਤੇਰੀ ਸੋਚ ਤੇ।
ਕਿਹੜਾ ਲਿਖਿਆ? ਬਹੁਤ ਬਹੁਤ।